ਗੁੜਗਾਉਂ ਦੇ ਵੱਡੇ ਹਸਪਤਾਲ ਮੇਦਾਂਤਾ ਨੇ ਹੁਣ Punjab ਦੇ ਵਿੱਚ ਆਪਣੀ ਲੈਬ ਸੇਵਾਵਾਂ ਦੀ ਸ਼ੁਰੂਆਤ ਕਰ ਦਿੱਤੀ ਹੈ। ਇਸੇ ਕੜੀ ਤਹਿਤ ਮੋਹਾਲੀ ਦੇ ਫੇਜ਼ ਗਿਆਰਾਂ ਵਿੱਚ ਸਥਿਤ ਮੇਦਾਂਤਾ ਹਸਪਤਾਲ ਦੀ ਇੱਕ ਨਵੀਂ ਲੈਬ ਅਤੇ ਓਪੀਡੀ ਸੈਂਟਰ ਦਾ ਉਦਘਾਟਨ ਕੀਤਾ ਗਿਆ, ਜਿਸ ਦਾ ਸ਼ਾਨਦਾਰ ਉਦਘਾਟਨ ਡਾਕਟਰ ਰਜਨੀਸ਼ ਕਪੂਰ ਦੇ ਵੱਲੋਂ ਕੀਤਾ ਗਿਆ। ਇਸ ਲੈਬ ਦੇ ਵਿੱਚ ਮਰੀਜ਼ਾਂ ਨੂੰ ਲੈਬ ਟੈਸਟਾਂ ਦੇ ਨਾਲ-ਨਾਲ ਓਪੀਡੀ ਦੀ ਸਹੂਲਤ ਵੀ ਮਿਲੇਗੀ। ਸਭ ਤੋਂ ਵੱਡੀ ਗੱਲ ਇਹ ਹੈ ਕਿ ਮੇਦਾਂਤਾ ਦੇ ਵੱਖ-ਵੱਖ ਬਿਮਾਰੀਆਂ ਦੇ ਮਾਹਰ ਡਾਕਟਰ ਮਹੀਨੇ ਵਿੱਚ ਦੋ ਵਾਰ ਆ ਕੇ ਮਰੀਜ਼ਾਂ ਦੀ ਜਾਂਚ ਕਰਨਗੇ। ਇਸ ਨਵੇਂ ਸੈਂਟਰ ਦੇ ਵਿੱਚ ਕਾਰਡੀਓਲੋਜਿਸਟ ਅਤੇ ਨਿਊਰੋਲੋਜਿਸਟ, ਕਿਡਨੀ ਅਤੇ ਲੀਵਰ ਟਰਾਂਸਪਲਾਂਟ ਦੇ ਮਾਹਰ ਡਾਕਟਰ ਮਰੀਜ਼ਾਂ ਨੂੰ ਸੇਵਾਵਾਂ ਦੇਣਗੇ। ਇਸ ਦੇ ਨਾਲ ਹੀ ਮੋਹਾਲੀ ਖਿੱਤੇ ਦੇ ਲੋਕਾਂ ਸਮੇਤ ਪੂਰੇ Punjab ਭਰ ਚੰਡੀਗੜ੍ਹ ਜਾਂ ਫਿਰ ਗੁੜਗਾਉਂ ਜਾਣ ਵਾਲੇ ਮਰੀਜ਼ਾਂ ਨੂੰ ਵੱਡੀ ਰਾਹਤ ਮਿਲੇਗੀ। ਇਸ ਤੋਂ ਇਲਾਵਾ ਮਰੀਜ਼ ਮੋਹਾਲੀ ਦੇ ਵਿੱਚ ਸਥਿਤ ਇਸ ਲੈਬ ਤੋਂ ਹੀ ਵੀਡੀਓ ਕੰਸਲਟੇਸ਼ਨ ਰਾਹੀਂ ਗੁੜਗਾਉਂ ਦੇ ਮਾਹਰ ਡਾਕਟਰਾਂ ਦੇ ਨਾਲ ਸਿੱਧੀ ਗੱਲਬਾਤ ਕਰਨਗੇ। ਕਈ ਅਹਿਮ ਟੈਸਟ ਵੀ ਇਸੇ ਸੈਂਟਰ ਦੇ ਵਿੱਚ ਕਰਵਾਉਣ ਦੀ ਸਹੂਲਤ ਦਿੱਤੀ ਗਈ ਹੈ। ਡਾਕਟਰ ਰਜਨੀਸ਼ ਕਪੂਰ ਨੇ ਦੱਸਿਆ ਕਿ ਇਸ ਖਿੱਤੇ ਦੇ ਲੋਕਾਂ ਨੂੰ ਵਧੀਆ ਅਤੇ ਪਹੁੰਚਯੋਗ ਇਲਾਜ ਮੁਹੱਈਆ ਕਰਵਾਇਆ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਮੋਹਾਲੀ ਵਿੱਚ ਇਹ ਲੈਬ ਅਤੇ ਓਪੀਡੀ ਇਸ ਲਈ ਸ਼ੁਰੂ ਕੀਤੀ ਹੈ ਤਾਂ ਜੋ Punjab ਦੇ ਮਰੀਜ਼ਾਂ ਨੂੰ ਹੁਣ ਗੁੜਗਾਉਂ ਜਾਣ ਦੀ ਲੋੜ ਨਾ ਪਵੇ। ਮਹੀਨੇ ਵਿੱਚ ਦੋ ਵਾਰ ਸਾਡੇ ਸਪੈਸ਼ਲਿਸਟ ਡਾਕਟਰ ਇੱਥੇ ਆ ਕੇ ਮਰੀਜ਼ਾਂ ਦੀ ਜਾਂਚ ਕਰਨਗੇ।
ਦੇਖੋ, ਇਹ ਇੱਥੇ ਮੇਦਾਂਤਾ ਮੈਡੀਸਿਟੀ ਜਿਹੜਾ ਗੁੜਗਾਉਂ ਦੇ ਵਿੱਚ ਮੇਜਰ ਹਸਪੀਟਲ ਹੈ, ਬਹੁਤ ਸਾਰੀ ਸਪੈਸ਼ਲਿਟੀਜ਼ ਅਸੀਂ ਕਟਿੰਗ ਐਜ ਉੱਥੇ ਡ- ਕਰਦੇ ਹਾਂ। ਮੇਦਾਂਤਾ ਨੇ ਡਿਸਾਈਡ ਕੀਤਾ ਵੀ ਉਹਨਾਂ ਦਾ ਫੁੱਟਪ੍ਰਿੰਟ Punjab 'ਚ ਹੋਣਾ ਜ਼ਰੂਰੀ ਹੈ, ਤਾਂ ਇੱਕ ਪਹਿਲਾ ਸਟੈਪ ਹੈ ਉਸ ਡਾਇਰੈਕਸ਼ਨ ਦੇ ਵਿੱਚ। ਇੱਥੇ ਇੱਕ ਇਹ ਕਲੀਨਿਕ, ਓਪੀਡੀ ਕਲੀਨਿਕ ਹੈ ਤੇ ਨਾਲ ਇੱਥੇ ਲੈਬ ਦੀ ਸੁਵਿਧਾ ਹੈ, ਜਿੱਥੇ ਸਾਰੇ ਬਾਇਓਕੈਮਿਸਟਰੀ, ਪੈਥੋਲੋਜੀ ਦੇ ਟੈਸਟ ਹੁੰਦੇ ਨੇ ਤੇ ਮੇਦਾਂਤਾ ਦੇ ਅਲੱਗ-ਅਲੱਗ ਸਪੈਸ਼ਲਿਟੀਜ਼ ਤੇ ਕੰਸਲਟੈਂਟਸ ਇੱਥੇ ਆਇਆ ਕਰਨਗੇ ਮੰਥਲੀ ਬੇਸਿਸ ਤੇ। ਮੰਥ 'ਚ ਦੋ ਵਾਰੀ ਅਲੱਗ-ਅਲੱਗ ਇੱਕ ਰੋਸਟਰ ਬਣੇਗਾ, ਜਿਹਦੇ ਵਿੱਚ ਹਰ ਸਪੈਸ਼ਲਿਟੀ, ਕਾਰਡੀਓਲੋਜੀ, ਨਿਊਰੋਲੋਜੀ, ਔਂਕੋਲੋਜੀ, ਹੋਰ ਜਿਹੜੇ ਲਿਵਰ ਟਰਾਂਸਪਲਾਂਟ ਦੇ ਪੇਸ਼ੈਂਟਸ ਨੇ ਜਾਂ ਕਿਡਨੀ ਟਰਾਂਸਪਲਾਂਟ ਦੇ ਪੇਸ਼ੈਂਟਸ ਨੇ, ਜਿਨ੍ਹਾਂ ਨੂੰ ਚਾਹੀਦਾ ਹੈ, ਉਹ ਸਭ ਸਪੈਸ਼ਲਿਸਟ ਇੱਥੇ ਰੈਗੂਲਰ ਬੇਸਿਸ ਤੇ ਓਪੀਡੀ ਕਰਨ ਆਉਣਗੇ ਤੇ ਉਹਦੇ ਨਾਲ ਇੱਕ ਬਹੁਤ ਅ, ਵੱਡੀ ਅਚੀਵਮੈਂਟ ਹੋਏਗੀ ਇਸ ਏਰੀਆ ਦੇ ਲੋਕਾਂ ਵਾਸਤੇ, ਪੇਸ਼ੈਂਟਸ ਵਾਸਤੇ। ਤਾਂ ਉਹਨਾਂ ਨੂੰ ਇੱਕ ਅ, ਇੱਕ ਜਿਹੜੀ ਬੇਸਿਕਲੀ ਕੀ ਚਾਹੀਦਾ ਪੇਸ਼ੈਂਟਸ ਨੂੰ ਵੀ ਇੱਕ ਅੱਛੀ ਗਾਈਡੈਂਸ ਮਿਲੇ, ਇੱਕ ਅੱਛਾ ਡਾਇਰੈਕਸ਼ਨ ਮਿਲੇ ਉਹਨਾਂ ਦੇ ਟਰੀਟਮੈਂਟ ਵਾਸਤੇ, ਉਹ ਸਾਰਾ ਉਹਨਾਂ ਨੂੰ ਇੱਥੇ ਇਸ ਕਲੀਨਿਕ ਤੇ ਮਿਲੇਗਾ। ਓਪੀਡੀ ਦੇ ਵਿੱਚ ਜਿਹੜੇ ਮਰੀਜ਼ ਦੇਖੇ ਜਾਣਗੇ, ਉਹਨਾਂ ਨੂੰ ਇੱਕ ਉਹਨਾਂ ਦੇ ਟਰੀਟਮੈਂਟ ਪਲਾਨਸ ਦਿੱਤੇ ਜਾਣਗੇ ਤੇ ਨਾਲ ਜੇ ਕੋਈ ਲੈਬ ਦੀ ਲੋੜ ਹੈ, ਜਿੱਥੇ ਬਲੱਡ ਟੈਸਟ ਹੋਣੇ ਜ਼ਰੂਰੀ ਹੈ, ਉਹ ਨਾਲ ਦੀ ਨਾਲ ਹੋ ਜਾਣਗੇ। ਤੇ ਇੱਕ ਹੋਰ ਸੁਵਿਧਾ ਹੈ ਵੀ ਸਪੋਜ਼ ਵੀਡੀਓ ਕੰਸਲਟ ਵੀ ਉੱਥੇ ਕਰਾ ਸਕਦੇ ਨੇ ਇੱਥੇ ਆ ਕੇ। ਪੇਸ਼ੈਂਟਸ ਜਿਹੜੇ ਕ੍ਰਾਸ ਕੰਸਲਟ ਚਾਹੁੰਦੇ ਨੇ, ਜਿਨ੍ਹਾਂ ਨੂੰ ਕੋਈ ਕਲੈਰਿਟੀ ਨਹੀਂ ਹੋਈ, ਕਿਸੇ ਨੂੰ ਇੱਥੇ ਦਿਖਾ ਰਹੇ ਨੇ ਬਟ ਸਟਿਲ ਉਹਨਾਂ ਦਾ ਕੋਈ ਟਰੀਟਮੈਂਟ ਪਲਾਨਸ ਬਹੁਤ ਕਲੀਅਰ ਨਹੀਂ ਹੋਏ, ਉਹ ਵੀਡੀਓ ਕੰਸਲਟ ਵੀ ਕਰ ਸਕਦੇ ਨੇ ਮੇਦਾਂਤਾ ਦੇ ਸਪੈਸ਼ਲਿਸਟ ਨਾਲ ਇੱਥੇ ਆ ਕੇ। ਇਹ ਸਭ ਸੁਵਿਧਾਵਾਂ ਇਸ ਰੀਜਨ ਨੂੰ ਮਿਲਣਗੀਆਂ, ਇਸ ਏਰੀਆ ਦੇ ਲੋਕਾਂ ਨੂੰ ਮਿਲਣਗੀਆਂ ਤਾਂ ਬਹੁਤ ਫਾਇਦਾ ਹੋਏਗਾ।
ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਲੀਵਰ ਟਰਾਂਸਪਲਾਂਟ ਔਰ ਕਿਡਨੀ ਟਰਾਂਸਪਲਾਂਟ ਦਾ, ਆਪਾਂ ਦੇਖਦੇ ਹਾਂ ਕਿ ਜਿਹੜੇ ਵੱਡੇ ਹਸਪੀਟਲ ਨੇ, ਜਿਸ ਤਰ੍ਹਾਂ ਕਿ ਉਹਨਾਂ ਦੇ ਵਿੱਚ ਬਹੁਤ ਕੋਸਟਲੀ ਹੁੰਦਾ ਇਲਾਜ, ਤਾਂ ਉਹਨਾਂ ਪੇਸ਼ੈਂਟ ਦਾ ਜਿਹੜੇ ਆਮ ਵਰਗ ਆ, ਉਹ ਵੀ ਇੱਥੇ ਆ ਕੇ ਆਪਣਾ ਆਸਾਨੀ ਨਾਲ ਇਲਾਜ ਕਰਵਾ ਸਕਦੇ?
ਦੇਖੋ, ਇੱਥੇ ਇਲਾਜ ਦੇ ਦੋ ਪੱਖ ਨੇ। ਪਹਿਲੀ ਸਭ ਤੋਂ ਵੱਡਾ ਪੱਖ ਹੈ ਵੀ ਕੀ ਪੇਸ਼ੈਂਟ ਨੂੰ ਠੀਕ ਡਾਇਰੈਕਸ਼ਨ ਮਿਲਦੀ ਹੈ ਵੀ ਉਹਨੂੰ ਕੀ ਬਿਮਾਰੀ ਹੈ ਅਤੇ ਕੀ ਇਲਾਜ ਚਾਹੀਦਾ। ਸਭ ਤੋਂ ਪਹਿਲਾ ਸਟੈਪ ਇਹੀ ਹੈ। ਅਤੇ ਬੜੇ ਸਾਰੇ ਪੇਸ਼ੈਂਟ ਇਹੋ ਜਿਹੇ ਨੇ ਜਿਨ੍ਹਾਂ ਨੂੰ ਇਹੀ ਨਹੀਂ ਪਤਾ ਲੱਗਦਾ ਵੀ ਅੱਗੇ ਕਿਹੜਾ ਸਟੈਪ ਲਿੱਤਾ ਜਾਵੇ ਤਾਂ ਕਿ ਉਹਨਾਂ ਦੀ ਜਾਨ ਬਚੇ। ਤਾਂ ਪਹਿਲਾਂ ਉਹ ਡਾਇਰੈਕਸ਼ਨ ਜੇ ਉਹ ਸੀਨੀਅਰ ਜਿਹੜੇ ਸਪੈਸ਼ਲਿਸਟ ਨੇ ਉਹਨਾਂ ਦੇ ਮੁਖੋਂ ਮਿਲੇਗਾ, ਉਹਨਾਂ ਦੇ ਕੰਸਲਟੇਸ਼ਨ ਤੋਂ ਮਿਲੇਗਾ, ਤਾਂ ਉਹ ਬਹੁਤ ਵੱਡੀ ਚੀਜ਼ ਹੈ। ਹਾਂ, ਉਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਇਲਾਜ ਹੈ ਉਹ ਦੱਸਿਆ ਜਾਏਗਾ, ਇਹ ਇਲਾਜ ਹੈ, ਉਹਦੇ 'ਚ ਕੋਸਟ ਕਿੰਨੀ ਆਉਂਦੀ ਹੈ, ਉਹ ਸਾਰਾ ਬੜਾ ਟਰਾਂਸਪੇਰੈਂਟਲੀ ਡਿਸਕਸ ਕੀਤਾ ਜਾਏਗਾ। I agree ਵੀ ਕਈ ਇਲਾਜ ਬੜੇ ਕੋਸਟਲੀ ਹੁੰਦੇ ਨੇ, ਸਾਰੇ ਲੋਕ ਨਹੀਂ ਕਰਾ ਪਾਉਂਦੇ, ਬਟ then ਅੱਜ ਕੱਲ੍ਹ ਜਿਹੜੀਆਂ ਗੌਰਮੈਂਟ ਦੀ ਸਕੀਮਸ ਨੇ, ਪੰਜ ਦਸ ਲੱਖ ਤੱਕ ਤਾਂ ਉਹਨਾਂ ਨੂੰ ਸੁਵਿਧਾ ਮਿਲਦੀ ਹੈ, ਤਾਂ ਇਸ ਲਈ ਬਹੁਤ ਫਾਇਦਾ ਹੋਣ ਦੇ ਚਾਂਸਿਸ ਨੇ ਇੱਥੇ ਦੇ ਮਰੀਜ਼ਾਂ ਨੂੰ। ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਇੱਥੇ ਚੰਡੀਗੜ੍ਹ ਦੇ ਵਿੱਚ ਵੀ ਕਈ ਹੋਸਪਿਟਲਸ ਦੇ ਵਿੱਚ ਜਿਹੜੇ ਪੇਸ਼ੈਂਟ ਐਡਮਿਟ ਹੁੰਦੇ ਨੇ, ਉਹ ਸਾਨੂੰ ਉੱਥੇ ਕਾਲ ਕਰਦੇ ਨੇ ਵੀ ਸਾਡਾ ਪੇਸ਼ੈਂਟ ਇੱਥੇ ਬਹੁਤ ਬਿਮਾਰ ਹੈ, ਉਹਨੂੰ ਉਹਦੀ ਉਹਦੀ ਰਿਕਵਰੀ ਨਹੀਂ ਹੋ ਰਹੀ ਅਤੇ ਜੇ ਅਸੀਂ ਉਹ ਉੱਥੇ ਸ਼ਿਫਟ ਕਰਨਾ ਚਾਹੁੰਦੇ ਨੇ, ਬਟ ਕਈ ਵਾਰੀ ਕੰਡੀਸ਼ਨ ਇੰਨੀ ਜ਼ਿਆਦਾ ਬਿਮਾਰ ਹੁੰਦੀ ਹੈ ਵੀ ਉਹ ਸ਼ਿਫਟ ਨਹੀਂ ਕਰ ਪਾਉਂਦੇ। ਤਾਂ ਉਹ ਜਿਹੜੀ ਸੈਕਿੰਡ ਓਪੀਨੀਅਨ ਹੈ, ਉਹ ਜਿਹੜਾ ਸੈਕਿੰਡ ਕੰਸਲਟੇਸ਼ਨ ਕਰਨਾ ਚਾਹੁੰਦੇ ਨੇ, ਉਹ ਇੱਥੇ ਰਾਈਟ ਹੇਅਰ ਮੋਹਾਲੀ, ਚੰਡੀਗੜ੍ਹ ਦੇ ਵਿੱਚ ਉਹਨਾਂ ਨੂੰ ਇੱਥੇ ਮਿਲੇਗਾ। ਤਾਂ ਬੇਸਿਕਲੀ ਪੇਸ਼ੈਂਟ ਉੱਥੇ ਜਾ ਕੇ ਕੰਸਲਟੇਸ਼ਨ ਲੈਣ ਦੀ ਬਜਾਏ ਸਪੈਸ਼ਲਿਸਟ ਇੱਥੇ ਆ ਰਿਹਾ, ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ? ਦੇਖੋ, ਕਾਰਡੀਓਲੋਜੀ ਇੱਕ ਇਹੋ ਜਿਹਾ ਫੀਲਡ ਹੈ ਜਿਹਦੇ ਵਿੱਚ ਬਹੁਤ ਐਡਵਾਂਸਮੈਂਟਸ ਹੋਈਆਂ ਨੇ। ਅੱਜ ਕੱਲ੍ਹ ਅਸੀਂ ਬਿਨਾਂ ਸਰਜਰੀ ਤੋਂ ਵੈਲਵ ਬਦਲ ਦਿੰਦੇ ਹਾਂ ਅਤੇ ਉਹ ਜਿਹੜੇ ਟੈਕਨੀਕਸ ਨੇ ਉਹ ਹਲੇ ਵੀ ਬਹੁਤ ਪ੍ਰੋਲੀਫਰੇਟਡ ਨਹੀਂ ਹੈ। ਹਲੇ ਚੰਡੀਗੜ੍ਹ ਇੱਥੇ ਇਸ ਇਲਾਕੇ ਦੇ ਵਿੱਚ ਇੱਕਾ ਦੁੱਕਾ ਹੀ ਹੋ ਰਹੇ ਨੇ ਅਤੇ ਜਿਹੜੇ ਅਸੀਂ ਲੀਡਿੰਗ ਸੈਂਟਰ ਹਾਂ all over India, volume wise ਅਤੇ ਐਕਸਪਰਟਾਈਜ਼ ਵਾਈਜ਼, ਬੜੇ ਸਾਰੇ ਪੇਸ਼ੈਂਟ ਸਾਨੂੰ ਇੱਥੋਂ ਕ੍ਰੋਸ ਕੰਸਲਟ ਕਰਦੇ ਨੇ ਵੀ ਸਾਨੂੰ ਇਹ ਇਹ ਪੱਧਤੀ ਦੱਸੀ ਗਈ ਹੈ ਵੈਲਵ ਬਦਲਣ ਦੀ ਬਿਨਾਂ ਸਰਜਰੀ ਤੋਂ, ਉੱਥੇ ਆਉਣਾ ਚਾਹੁੰਦੇ ਨੇ, ਸਾਡੇ ਕੋਲ ਆਉਂਦੇ ਵੀ ਨੇ। ਤਾਂ I think ਉਹਨਾਂ ਵਾਸਤੇ ਇੱਕ ਈਜ਼ੀ ਐਕਸੈਸ ਹੋ ਜਾਏਗਾ ਡਿਸਕਸ ਕਰਨ ਵਾਸਤੇ ਵੀ ਉਹਨਾਂ ਵਾਸਤੇ ਕਿਹੜਾ ਪ੍ਰੋਸੀਜਰ ਬੈਸਟ ਹੈ ਔਰ ਕਿਵੇਂ ਉਹ ਅੱਗੇ ਕਰਨ। ਅਤੇ ਕਾਰਡੀਓਲੋਜੀ ਦੇ ਪੱਖੇ ਗੱਲ ਕਰੀਏ ਤਾਂ ਬਹੁਤ ਸਾਰੇ ਮਰੀਜ਼ਾਂ ਨੂੰ ਫਾਇਦਾ ਹੋਏਗਾ, ਕਿਉਂਕਿ ਨਵੀਂ ਟੈਕਨੀਕਾਂ ਅਸੀਂ ਉੱਥੇ ਬਹੁਤ ਬਿਹਤਰੀ ਨਾਲ ਕਰਦੇ ਹਾਂ ਅਤੇ ਪੇਸ਼ੈਂਟਸ ਨੂੰ ਕਾਫੀ ਫਾਇਦਾ ਹੋਏਗਾ ਜਿਹੜੇ ਇਹ ਟੈਕਨੀਕ ਕਰਾਉਣਾ ਚਾਹੁੰਦੇ ਆ, ਇਹ ਟਰੀਟਮੈਂਟ ਪਲਾਨ ਕਰਾਉਣਾ ਚਾਹੁੰਦੇ ਆ, ਉਹ ਈਜ਼ੀਲੀ ਇੱਥੇ ਡਿਸਕਸ ਕਰਕੇ ਪਲਾਨ ਆਊਟ ਕਰ ਸਕਦੇ ਆ, ਉੱਥੇ ਆ ਵੀ ਸਕਦੇ ਆ।
सो मोहाली में हमने आज मेदांता लैब्स मेडी क्लिनिक के साथ ओपन किया है यहाँ पे और uh, हम चाहते हैं कि यहाँ मेदांता लैब्स के अंदर लोगों को प्रिवेंटिव और वेलनेस जांच की सुविधा मिले और यहाँ पे डॉक्टर्स ओ पी डी भी देखेंगे और अ, सारी सुविधाएं यहाँ पे बायोकेमिस्ट्री, हेमेटोलॉजी, जो भी बेसिक रूटीन जांचें हैं, वो सारी मेदांता लैब मोहाली बेस्ड लैब से ही प्रोवाइड करेगा।
बेसिकली क्या क्या टेस्ट होंगे, क्या क्या मरीजों को फायदा होगा सर?
तो यहाँ पे अभी मरीजों के लिए जितनी भी बेसिक स्क्रीनिंग है, चाहे वो खून की जांच हो, चाहे वो अ, अगर साइंटिफिक बात करें तो हेमेटोलॉजी, बायोकेमिस्ट्री और हार्मोन्स के बेसिक इन्वेस्टिगेशन जैसे थायराइड की जांच, विटामिन बी ट्वेल्व की जांच, विटामिन डी की जांच, ये सारी जांचें यहाँ पे हम मुहैया कराएंगे।